ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਅਤੇ ਰੰਗਲਾ ਪੰਜਾਬ ਬਣਾਉਣ ਦੀ ਮੁਹਿੰਮ ਦੇ ਤਹਿਤ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜਲੰਧਰ ਦੇ ਬਿਆਸ ਪਿੰਡ ਪਹੁੰਚੇ, ਜਿੱਥੇ ਕਿ ਇੱਕ ਸੌ ਤੇਰਾਂ ਸਾਲਾ ਐਥਲੀਟ ਫੌਜਾ ਸਿੰਘ ਦੇ ਘਰ ਤੋਂ ਉਹਨਾਂ ਦੇ ਵੱਲੋਂ ਨਸ਼ੇ ਦੇ ਖਿਲਾਫ ਇੱਕ ਵਾਕ ਸ਼ੁਰੂ ਕੀਤੀ ਗਈ ਹੈ। ਪਿੰਡ ਬਿਆਸ ਤੋਂ ਹੁੰਦੀ ਹੋਈ ਇਹ ਵਾਕ ਪਿੰਡ ਭੱਠੇ ਤੱਕ ਜਾਵੇਗੀ ਅਤੇ ਇਸ ਤੋਂ ਬਾਅਦ ਪਿੰਡ ਭੱਠੇ ਤੋਂ ਜੰਗੇ ਆਜ਼ਾਦੀ ਤੱਕ ਪੈਦਲ ਮਾਰਚ ਕੱਢਿਆ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ, ਨਸ਼ੇ ਦੀ ਬਿਮਾਰੀ ਨੂੰ ਨੌਜਵਾਨਾਂ ਦੇ ਵਿੱਚੋਂ ਜੜ੍ਹ ਤੋਂ ਮੁਕਾਉਣ ਦੇ ਲਈ ਇਹ ਮਾਰਚ ਕੱਢਿਆ ਜਾ ਰਿਹਾ ਹੈ ਤੇ ਇੱਕ ਚੰਗਾ ਸੁਨੇਹਾ ਨੌਜਵਾਨੀ ਨੂੰ ਦਿੱਤਾ ਜਾ ਰਿਹਾ ਹੈ। ਇਸ ਦੌਰਾਨ ਤੁਹਾਨੂੰ ਦੱਸ ਦਈਏ, ਫੌਜਾ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਭ ਤੋਂ ਪਹਿਲਾਂ ਨਸ਼ਾ ਜੋ ਬਾਰਡਰ ਪਾਰੋਂ ਆਉਂਦਾ ਹੈ, ਉਹ ਬੰਦ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਹੀ ਨੌਜਵਾਨੀ ਕਿਤੇ ਸਮਝੇਗੀ। ਉਹਨਾਂ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਨਸ਼ੇ ਦੇ ਕੋਹੜ ਚੋਂ ਬਾਹਰ ਆਉਣ ਤੇ ਆਪਣਾ ਸੁਨਹਿਰੀ ਭਵਿੱਖ ਬਣਾਉਣ। ਇਸੇ ਦੇ ਨਾਲ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਵੀ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਨਸ਼ੇ ਦੇ ਵਿਰੁੱਧ ਖੜੇ ਹੋਣ, ਨਾ ਕਿ ਨਸ਼ੇ ਦੀ ਦਲਦਲ ਦੇ ਵਿੱਚ ਪੈਣ। ਉਹਨਾਂ ਕਿਹਾ ਕਿ ਬੀਐਸਐਫ ਤੇ ਰਿਪੀਟ ਉਹਨਾਂ ਕਿਹਾ ਕਿ ਬਾਰਡਰਾਂ ਤੇ ਤੈਨਾਤ ਸੈਨਾ ਲਗਾਤਾਰ ਸਰਹੱਦੋਂ ਪਾਰੋਂ ਆ ਰਹੇ ਨਸ਼ੇ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੀ ਹੋਈ ਹੈ ਤੇ ਕਾਫੀ ਵਾਰ ਕਾਮਯਾਬ ਵੀ ਹੋਏ ਨੇ। ਉਹਨਾਂ ਕਿਹਾ ਕਿ ਲੋਕਾਂ ਨੂੰ ਵੀ ਵੱਧ ਚੜ੍ਹ ਕੇ ਸਾਡਾ ਸਾਥ ਦੇਣਾ ਚਾਹੀਦਾ ਹੈ। ਪੰਜਾਬ ਨੂੰ ਰੰਗਲਾ ਪੰਜਾਬ ਅਤੇ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੀਦਾ ਹੈ। ਹਾਂਜੀ, ਜਿਹੜਾ ਨਸ਼ਾ ਮੁਕਤ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਮੁਹਿੰਮ ਜਿਹੜੀ ਵਿੱਢੀ ਗਈ ਹੈ, ਅੱਜ ਗਵਰਨਰ ਸਾਹਿਬ ਆ ਰਹੇ ਨੇ, ਤੁਸੀਂ ਵੀ ਇਸ ਵਾਕ ਦਾ ਹਿੱਸਾ ਬਣਨ ਜਾ ਰਹੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ?
ਨਸ਼ੇ ਰੈਲੀ ਤਾਂ ਬੜੀ ਵਧੀਆ, ਕੰਮ ਬੜਾ ਵਧੀਆ ਜਿਹੜਾ ਤੁਸੀਂ ਕਰ ਰਹੇ ਹੋ, ਪਰ ਇਹ ਉੱਪਰ ਤਾਂ ਹੀ ਜਿੱਥੋਂ ਆਉਂਦਾ ਨਸ਼ਾ, ਉੱਥੋਂ ਬੰਦ ਇੱਕ ਦਿਨ ਨਹੀਂ ਹੋ ਸਕਦਾ। ਜੇ ਮੇਰੇ ਤੋਂ ਸੱਚ ਮਿਲਾਉਂਦੇ ਤਾਂ ਆਪਾਂ ਤਾਂ ਦੇਖੋ ਇਕੱਠੇ ਹੋ ਕੇ ਇਹੋ ਕਹਿ ਸਕਦੇ ਹਾਂ, ਜਿਹੜੇ ਲਿਆਉਣੇ ਵਾਲੇ ਆ ਉਹ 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 ਆਪਣੇ ਵੀ ਚੌਧਰੀ ਆ, ਅੱਜ ਬੋਲਦੇ ਆ, ਇਹਨਾਂ ਦੇ ਵੀ ਚੌਧਰੀ, ਉਠਾਉਣੇ ਵਾਲੇ ਵੀ ਉਹੋ ਹੀ ਆ। ਨਸ਼ਾ ਇੱਕ ਦਿਨ 'ਚ ਹਟ ਸਕਦਾ ਜਾਂ ਹਫਤਾ ਲੱਗ ਸਕਦਾ, ਕੁਛ ਵੀ ਨਹੀਂ। ਜਿਹੜੇ ਰੱਬ ਨੇ ਕੋਈ ਮਿਹਰਬਾਨੀ ਕੀਤੀ, ਉਹਨਾਂ ਦਾ ਦਿਲ ਹੋਇਆ ਹਨਾ ਲਿਆਉਣੇ ਵਾਲਿਆਂ ਦਾ, ਨਸ਼ਾ ਕਿਤੇ ਉੱਪਰ ਦੀ ਉੱਡ ਕੇ ਆਉਂਦਾ।
ਜਾਂ ਇੱਕ ਗੱਲ ਹੈ, ਮੇਰੀ ਗੱਲ ਨਾ ਸੁਣੀ ਜਾਓ, ਮੇਰੀ ਗੱਲ ਨੂੰ ਜਵਾਬ ਦਿਓ ਤਾਂ ਮੈਨੂੰ ਵੀ ਅਕਲ ਗਾਂਹ ਵੀ ਆਵੇ ਹੋਰ ਗੱਲ ਕਰਨੇ ਨੂੰ। ਜੇ ਮੇਰੀ ਇਕੱਲੇ ਦੀ ਗੱਲ ਸੁਣੀ ਜਾਣੀ ਹੈ, ਉਹ ਤਾਂ ਕੋਈ ਫਾਇਦਾ ਹੀ ਨਹੀਂ।
आज इस नशा मुक्त रंगीला पंजाब बनाने के अभियान में, इस कार्यक्रम में मैं आपके बीच में उपस्थित हूँ। सबसे पहले तो मैं इसका योजना करने वाले खुशवंत सिंह जी और उनकी टीम को धन्यवाद देता हूँ। फिर मेरा सौभाग्य मिला कि आज मैंने उस व्यक्ति के दर्शन करने का सौभाग्य मिला जिसने एक सौ तेरह साल की उम्र में भी जिस प्रकार से अपने शरीर को साध रखा है और आज भी जिस प्रकार से दुनिया के सबसे अधिक उम्र के धावक के रूप में कोई पहचाना जाता है तो वो फौजा सिंह जी पहचाने जाते हैं। सौ साल से अधिक उम्र वालों में से एक तरह से विश्व रिकॉर्ड बनाने का काम भी उन्होंने किया। तो एक तो उनके दर्शन हुए, उनके घर से आज ये चौथे दिन की यात्रा खुशवंत सिंह जी और रेड क्रॉस ने इस टीम को आगे बढ़ाया। मैंने भी ये जब मिले थे तब मैंने कहा था मैं ज़रूर ज्वाइन करूँगा, तो आज और कल मैं भी इनके साथ एक सहयोगी के रूप में, एक अधिकारी के रूप में नहीं, क्योंकि ये जन आंदोलन बनेगा तो जनता के द्वारा बनेगा। कानून हंड्रेड परसेंट किसी चीज़ के सुधार के लिए पर्याप्त नहीं होता है। कानून अपना काम करता है, कानून तो सब बने हुए हैं, लेकिन सभी कानूनों की पालना नहीं होती जब तक जनता में उसके प्रति अवेयरनेस जिस प्रकार की चाहिए वो नहीं होती। तो मैं सोचता हूँ इस अभियान से हम कोशिश कर रहे हैं कि जनता, विशेष करके माताएं बहनें इससे जुड़े, क्योंकि नशे से अगर सबसे ज़्यादा कोई परेशान और दुखी है तो घर की माँ बहनें हैं।
Bureau report, On Point.